ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ। ਬਸ ਉਦਘਾਟਨ ਅੱਜ ਹੋ ਜਾਊਗਾ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਊਗਾ, ਅਫਸਰ ਵੀ ਆਉਣਗੇ, ਸਾਰੇ ਕੰਮ ਹੋਣਗੇ। ਜਿਹੜੀਆਂ ਮੰਗਾਂ ਪਠਾਨ ਮਾਜਰਾ ਸਾਹਿਬ ਨੇ ਦੱਸੀਆਂ ਨੇ, ਮੈਂ ਨਾਲ ਲੈ ਕੇ ਚੱਲਿਆ। ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਔਰ ਜਿਹੜੀ ਗੱਲ ਮੈਂ ਕਹਿਤੀ ਉਹ ਮੈਂ ਕਰਦੇ ਹੀ ਕਰਦਾ। ਸੋ ਮੈਂ ਬਹਿ ਜਾਊਂਗਾ, ਇਹ 'ਚ ਕਾਗਜ਼ੀ ਕਾਰਵਾਈਆਂ ਕਾਫੀ ਨੇ ਤੇ ਨਾਲ ਅਫਸਰ ਬਿਠਾ ਲਾਂਗੇ, ਤੁਹਾਨੂੰ ਬੁਲਾ ਲਾਂਗੇ ਤੇ ਤੁਸੀਂ ਆ ਕੇ ਬਹਿ ਕੇ। ਹੁਣ ਤੱਕ ਅੱਠ ਹੁਣ ਤੱਕ ਆਪਣੇ ਇਲਾਕੇ 'ਚ ਤੁਹਾਡੇ 'ਚ ਇੱਕੀ ਕਰੋੜ ਰੁਪਈਆ ਸਨੌਰ ਹਲਕੇ ਨੂੰ, ਨਗਰ ਪੰਚਾਇਤ ਨੂੰ ਇੱਕੀ ਕਰੋੜ ਰੁਪਈਆ, ਚੌਵੀ ਕਰੋੜ ਰੁਪਈਆ ਦੇਵੀਗੜ੍ਹ ਨੂੰ ਆ ਗਿਆ, ਇੱਕੀ ਕਰੋੜ ਰੁਪਈਆ ਸਨੌਰ ਦੀ ਨਗਰ ਪੰਚਾਇਤ ਨੂੰ। ਹਾਂਜੀ, ਦੋਵਾਂ ਬਲਾਕਾਂ 'ਚ ਪੰਜ ਕਰੋੜ। ਪਹਿਲਾਂ ਕਦੇ ਪੰਜਾਹ ਹਜ਼ਾਰ ਦੇ ਦਿੰਦੇ ਸੀ, ਉਹੀ ਸਾਰਾ ਪਿੰਡ ਲੱਡੂ ਵੰਡੀ ਜਾਂਦਾ ਸੀ, ਉਹ ਲੱਡੂ ਵੱਧਦੇ ਲੱਗ ਜਾਂਦੇ ਸੀ, ਲੱਡੂ ਜਲੇਬੀਆਂ ਸੱਠ ਹਜ਼ਾਰ ਲੱਗ ਜਾਂਦਾ ਸੀ, ਦੇ ਕੇ ਪੰਜਾਹ ਜਾਂਦੇ ਸੀ, ਉਹ ਵੀ ਮਿਲਦਾ ਨਹੀਂ ਸੀ। ਅਨਾਉਂਸ ਕਰਕੇ ਤਾੜੀਆਂ ਵੱਜ ਗਈਆਂ, ਮੁੜ ਕੇ ਆਏ ਨਹੀਂ। ਮੈਂ ਤੁਹਾਨੂੰ ਦੱਸਦਾ ਆਪਣੇ ਪਿੰਡ ਦੀ ਗੱਲ। ਆ ਜਿਹੜਾ ਸਰਹੰਦ ਚੋਆ ਹੈ, ਇਹ ਸਾਡੇ ਪਿੰਡ ਵਿੱਚ ਦੀ ਲੰਘਦਾ, ਆ ਜਿਹੜਾ ਜਖੇਪਲ ਵਿੱਚ ਦੀ ਲੰਘਦਾ, ਉਹ ਤੇ ਪੁਲ ਨਹੀਂ ਸੀ, ਬੜੀ ਦੇਰ ਦੀ ਮੰਗ ਸੀ, ਪੁਲ ਨਹੀਂ ਹੈਗਾ ਜੀ। ਹੁਣ ਸਾਡੇ ਐਮ ਐਲ ਏ ਸਾਹਿਬ ਜਾਂ ਸਾਡੇ ਮਿਨਿਸਟਰ ਸਾਹਿਬ, ਚਲੋ ਅੱਜ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਨਹੀਂ ਰਹੇ ਢੀਂਡਸਾ ਸਾਹਿਬ। ਤੇ ਮੈਂ ਸੱਤਵੀਂ ਚ ਪੜ੍ਹਦਾ ਸੀ, ਟੂਰਨਾਮੈਂਟ ਤੇ ਚੀਫ ਗੈਸਟ ਬੁਲਾ ਲਏ। ਉਹ ਕਹਿੰਦੇ ਵੀ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲਓ ਇਹ ਮੰਗ ਪੱਤਰ, ਉਹਦੀ ਲਿਖਾਈ ਵਧੀਆ। ਮੈਂ ਸੱਤਵੀਂ ਚ ਪੜ੍ਹਦਾ, ਗਿਆਰਾਂ ਬਾਰਾਂ ਸਾਲ ਦਾ ਹੋਊਂਗਾ ਜੀ। ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਲਿਖ ਬਈ ਵੀ ਇੱਕ ਤਾਂ ਪਿੰਡ ਵੱਲੋਂ ਸਵਾਗਤ, ਧੰਨਵਾਦ ਜੀ, ਮੰਗਾਂ ਪਹਿਲੇ ਨੰਬਰ ਤੇ ਲਿਖ, ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ ਜੀ। ਸਾਡੇ ਪਿੰਡ ਵਾਲੇ ਧੰਨੇ ਮੈਂਬਰ ਨੇ ਟੂਰਨਾਮੈਂਟ ਤੇ ਢੀਂਡਸਾ ਸਾਹਿਬ ਦੇ ਸਾਹਮਣੇ ਪੜ੍ਹਤਾ ਜੀ ਵੀ ਨਾਲੇ ਉੱਤੇ ਪੁਲ ਬਣਾਇਆ। ਢੀਂਡਸਾ ਸਾਹਿਬ ਕਹਿੰਦੇ ਬਹੁਤ ਜਾਇਜ਼ ਮੰਗ ਹੈ, ਪੁਲ ਬਣ ਜਾਊਗਾ। ਤਾੜੀਆਂ ਵੱਜ ਗਈਆਂ ਜੀ। ਅਗਲੇ ਸਾਲ ਫੇਰ ਆ ਗਏ ਜੀ ਟੂਰਨਾਮੈਂਟ, ਫੇਰ ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਵੀ ਲਿਖ ਮੰਗਾਂ। ਮੈਂ ਕਿਹਾ ਐਤਕੀ ਕਿਹੜੀ ਲਿਖਣੀ? ਕਹਿੰਦੇ ਪਹਿਲੀ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤੀ ਜੀ, ਧੰਨੇ ਮੈਂਬਰ ਨੇ ਫੇਰ ਪੜ੍ਹਤੀ ਜੀ, ਤੇ ਢੀਂਡਸਾ ਸਾਹਿਬ ਨੇ ਫੇਰ ਤਾੜੀਆਂ ਮਰਵਾਤੀਆਂ, ਕਹਿੰਦੇ ਬਣੂਗਾ। ਮੈਂ ਨੌਵੀਂ ਚ ਹੋ ਗਿਆ ਜੀ ਤੀਜੇ ਸਾਲ, ਫੇਰ ਆ ਗਏ ਜੀ, ਲਿਖ ਬਈ ਐਤਕੀ ਮੰਗਾਂ ਓਏ। ਮੈਂ ਕਿਹਾ ਵੀ ਇਹ ਬਦਲੀਆਂ ਹੋਣਗੀਆਂ ਐਤਕੀ ਤਾਂ ਮੰਗਾਂ। ਪਹਿਲੀ ਮੰਗ ਕਿਹੜੀ? ਕਹਿੰਦੇ ਉਹੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਲਓ ਜੀ, ਮੈਂ ਦਸਵੀਂ ਚ ਹੋ ਗਿਆ, ਗਿਆਰਵੀਂ ਚ, ਮੈਂ ਲਿਖੀ ਗਿਆ, ਧੰਨਾ ਮੈਂਬਰ ਪੜ੍ਹੀ ਗਿਆ।
ਢੀਂਡਸਾ ਸਾਹਿਬ ਤਾੜੀਆਂ ਵਜਾਈ ਗਏ ਬਈ, ਨਾਲੇ ਤੇ ਪੁਲ ਨਹੀਂ ਬਣਿਆ ਬਈ। ਦੋ ਹਜ਼ਾਰ ਚੌਦਾਂ ਚ ਪਤਾ ਨਹੀਂ ਸੰਜੋਗ ਪ੍ਰਮਾਤਮਾ ਨੇ ਕੀ ਲਿਖੇ ਸੀ, ਉਹਨਾਂ ਨੂੰ ਹਰਾ ਕੇ ਲੋਕਾਂ ਨੇ ਮੈਨੂੰ ਐਮਪੀ ਬਣਾਤਾ। ਮੈਂ ਐਮਪੀ ਬਣ ਗਿਆ, ਸਾਡੇ ਪਿੰਡ ਵਾਲੇ ਆ ਗਏ, ਉਹ ਨਜ਼ਾਰਾ ਆ ਗਿਆ ਜੀ, ਆਪਣੇ ਪਿੰਡ ਦਾ ਐਮਪੀ ਬਣ ਗਿਆ ਮੈਂ। ਹਾਂ, ਤੇ ਮੰਗ ਪੱਤਰ ਜਿਹਾ ਲਿਆਇਆ ਮੈਂ, ਵੈਰੀ ਗੁੱਡ, ਕਿਹੜੀ ਮੰਗ ਹੈ? ਪਹਿਲੀ ਉਹੀ ਹੈ, ਕਹਿੰਦੇ ਪਹਿਲੀ ਤਾਂ ਜਿਹੜੀ ਤੂੰ ਹੀ ਲਿਖਦਾ ਰਿਹਾ ਪਹਿਲਾਂ ਦਸ ਦਸ ਗਿਆਰਾਂ ਸਾਲ ਤਾਂ ਤੂੰ ਹੀ ਲਿਖਦਾ ਰਿਹਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ, ਉਹ ਹੁਣ ਬਣਾਇਆ ਜੀ, ਜਾ ਕੇ ਦੇਖ ਕੇ ਆਇਓ ਉੱਤੇ ਕਿਰਪਾ ਕਰਕੇ। ਇੱਧਰੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ ਨਾ, ਜਦੋਂ ਜਦੋਂ ਇੱਧਰੋਂ ਜਖੇਪਲ ਤੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ, ਉਦੋਂ ਪਿੰਡ ਸਾਡੇ ਪਿੰਡ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੁਲ ਆਪਣਾ ਹੈ ਜੀ। ਹੁਣ ਕੀ ਕਰੀਏ ਜੀ ਇਹਨਾਂ ਦਾ ਹੁਣ ਦੱਸੋ। ਫਿਰ ਕਹਿੰਦੇ ਆ ਸਾਨੂੰ ਜਿਤਾਉਂਦੇ ਨਹੀਂ, ਫਿਰ ਕਹਿੰਦੇ ਸਾਨੂੰ ਲੋਕ ਐਂ ਨਹੀਂ ਕਰਦੇ, ਉਹ ਨਹੀਂ ਕਰਦੇ। ਸੋ ਇਹਨਾਂ ਨੇ ਕੀ ਕਰਨਾ ਜੀ? ਮੈਂ ਤਾਂ ਇਹੀ ਕਹਿਣਾ, ਚੰਗੇ ਬੰਦਿਆਂ ਨੂੰ ਚੁਣ ਕੇ ਭੇਜੋ, ਚੰਗੇ ਬੰਦਿਆਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜੋ ਤਾਂ ਚੰਗੇ ਕਾਨੂੰਨ ਬਣ ਕੇ ਆਉਣਗੇ, ਮਾੜਿਆਂ ਨੂੰ ਭੇਜ ਦੋਗੇ ਤਾਂ ਮਾੜੇ ਕਾਨੂੰਨ ਬਣ ਜਾਣਗੇ। ਆਹੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨਾ ਗਰਮੀ 'ਚ ਬੈਠੇ ਤੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ। ਆਬਾਦ ਰਹੋ, ਜਿੰਦਾਬਾਦ ਰਹੋ। ਬਹੁਤ ਬਹੁਤ ਧੰਨਵਾਦ ਜੀ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਬਹੁਤ ਧੰਨਵਾਦ।
ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰੰਗਲਾ ਪੰਜਾਬ ਬਣਾਉਣ ਦੀ ਸਹੁੰ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਚੁੱਕੀ ਅਤੇ ਪੰਜਾਬ ਨੂੰ ਸ਼ਹੀਦਾਂ ਦੇ ਸੁਪਨਿਆਂ ਦਾ, ਡਾਕਟਰ ਬੀ ਆਰ ਅੰਬੇਦਕਰ ਦੇ ਸੁਪਨਿਆਂ ਦਾ ਪੰਜਾਬ ਬਣਾਉਣ ਦਾ ਤਹੱਈਆ ਕੀਤਾ। ਹੁਣ ਕੁਝ ਸਨਮਾਨ ਨੇ ਮਾਨਯੋਗ ਮੁੱਖ ਮੰਤਰੀ ਵੱਲੋਂ ਕਰੇ ਜਾ ਰਹੇ ਨੇ। ਜੀ ਐਸ ਏ ਇੰਡਸਟਰੀ, ਜਿਨ੍ਹਾਂ ਦੇ ਚੇਅਰਮੈਨ ਜਤਿੰਦਰ ਸਿੰਘ ਤੇ ਮਨੀਸ਼ ਕੁਮਾਰ ਜੀ ਐਮ, ਇਸ ਇੰਡਸਟਰੀ ਨੇ ਸਰ ਸਨੌਰ ਹਲਕੇ ਦੇ ਲਈ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਲਈ ਬੜਾ ਵੱਡਾ ਕਦਮ ਉਠਾਇਆ। ਨਾਲ ਹੀ ਅਸੀਂ ਹਲਕਾ ਸਨੌਰ ਵੱਲੋਂ ਸਨਮਾਨ ਕਰ ਰਹੇ ਹਾਂ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਸਾਰੇ ਐਮ ਐਲ ਏ ਸਾਹਿਬਾਨ ਚੇਤਨ ਸਿੰਘ ਜੋੜਾ ਮਾਜਰਾ, ਗੁਰਦੇਵ ਸਿੰਘ ਦੇਵਮਾਨ, ਕੁਲਵੰਤ ਸਿੰਘ ਬਾਜੀਗਰ ਅਤੇ ਗੁਰਲਾਲ ਘਨੌਰ ਜੀ। ਮੁੱਖ ਮੰਤਰੀ ਸਾਹਿਬ ਦਾ ਅਸੀਂ ਹਲਕਾ ਸਨੌਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਾਡੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਵੱਲੋਂ, ਸਮੁੱਚੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਹਲਕਾ ਸਨੌਰ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।